ਗੱਲ ਕਰਾਂਗੇ ਸ਼ਰਾਧ ਬਾਰੇ ਕਿ ਸ਼ਰਾਧ ਕਰਨੇ ਚਾਹੀਦੇ ਹੈ ਕਿ ਨਹੀਂ ਕਰਨੇ ਚਾਹੀਦੇ। ਸ਼ਰਾਧ ਯਾਨੀ ਕਿ ਇਹ ਮੰਨਣਾ ਆ ਕਿ ਜਦੋਂ ਕੋਈ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਵੀ ਮਰ ਗਏ ਨੇ, ਸਾਡੇ ਲਈ ਘਾਲਣਾ ਘਾਲ ਕੇ ਚਲੇ ਗਏ ਨੇ, ਜੇ ਅਸੀਂ ਉਹਨਾਂ ਦੇ ਨਾਮ ਤੇ ਕਿਸੇ ਨੂੰ ਭੋਜ ਕਰਾਉਂਦੇ ਆ, ਕੁਝ ਦਾਨ ਪੁੰਨ ਕਰਦੇ ਆ, ਤੇ ਉਸ ਦਾ ਫਲ ਉਸ ਨੂੰ ਪ੍ਰਾਪਤ ਹੋਵੇਗਾ। ਗੁਰਬਾਣੀ ਗੁਰੂ ਇਸ ਦਾ ਖੰਡਨ ਕਰਦੇ ਨੇ। ਪਹਿਲੀ ਗੱਲ ਤਾਂ ਜਿਵੇਂ ਹੀ ਕੋਈ ਜੀਵ ਮਰਦਾ ਆ, ਉਸਨੇ ਜਿਹੋ ਜਿਹੇ ਕਰਮ ਕੀਤੇ ਹੁੰਦੇ ਨੇ, ਉਸ ਦੇ ਅਨੁਸਾਰ ਉਸ ਦੀ ਇਸ ਜੋਤ ਨੂੰ ਕੱਢ ਕੇ ਕਿਸੇ ਨਵੇਂ ਸਰੀਰ ਦੇ ਵਿੱਚ ਪਾ ਦਿੱਤਾ ਜਾਂਦਾ ਆ। ਜੇ ਉਹ ਨਾਮ ਨੂੰ ਧਿਆ ਕੇ ਗਿਆ ਆ ਤੇ ਉਹ ਪਰਮੇਸ਼ਰ ਦੇ ਵਿੱਚ ਹੀ ਸਮਾ ਜਾਂਦਾ ਆ। ਸਰੀਰ ਨੂੰ ਖਵਾਇਆ ਗਿਆ ਭੋਜਨ ਸਰੀਰ ਨੂੰ ਲੱਗਦਾ ਆ, ਸਰੀਰ ਨੂੰ ਪਾਏ ਗਏ ਬਸਤਰ ਸਰੀਰ ਤੇ ਹੀ ਪੈਂਦੇ ਨੇ। ਅੱਗੇ ਕੇਵਲ ਜੋਤ ਨੇ ਜਾਣਾ ਆ, ਲੇਖਾ ਮਨ ਦਾ ਹੋਣਾ ਆ, ਸਰੀਰ ਦਾ ਨਹੀਂ। ਗੁਰਬਾਣੀ ਗੁਰੂ ਜੀ ਵੀ ਕਹਿ ਰਹੇ ਨੇ, ਜੀਵਤ ਪਿਤਰ ਨਾ ਮਾਨੇ ਕੋ ਮੂਏ ਸਿਰਾਧ ਕਰਾਏ। ਜਿਉਂਦਿਆਂ ਨੂੰ ਅਸੀਂ ਮੰਨਦੇ ਨਹੀਂ ਤੇ ਮਰਨ ਦੇ ਪਿੱਛੇ ਅਸੀਂ ਪਖੰਡ ਕਰਦੇ ਫਿਰਦੇ ਹਾਂ। ਗੁਰਬਾਣੀ ਗੁਰੂ ਜੀ ਕਹਿੰਦੇ ਨੇ ਕਿ ਵਾਚੈ ਵਾਦ ਨਾ ਵੇਦ ਵਿਚਾਰੈ, ਆਪ ਡੂਬੈ ਕਿਉ ਪਿਤਰਾ ਤਾਰੈ। ਅਸੀਂ ਬਹਿਸ ਕਰਦੇ ਹਾਂ ਇਸ ਟੌਪਿਕ ਤੇ ਲੈ ਕੇ, ਲੇਕਿਨ ਵੇਦਾਂ ਦੇ ਵਿੱਚ ਕੀ ਲਿਖਿਆ ਹੈ, ਕਿਸ ਨਾਮ ਦੀ ਵਡਿਆਈ ਕੀਤੀ ਗਈ ਹੈ, ਉਸ ਨੂੰ ਅਸੀਂ ਵਿਚਾਰਦੇ ਨਹੀਂ ਹਾਂ। ਤੇ ਆਪ ਤੇ ਅਸੀਂ ਡੁੱਬ ਰਹੇ ਹਾਂ ਤੇ ਸੋਚ ਰਹੇ ਹਾਂ ਕਿ ਅਸੀਂ ਆਪਣੇ ਪਿੱਤਰਾਂ ਨੂੰ ਤਾਰ ਲਾਂਗੇ। ਹੋ ਹੀ ਨਹੀਂ ਸਕਦਾ। ਇਸ ਪਖੰਡ ਤੋਂ ਬਚੀਏ, ਨਾਮ ਨੂੰ ਬੁੱਝ ਕੇ ਨਾਮ ਨੂੰ ਧਿਆਈਏ।